ਪਵਨੈ ਮਹਿ ਪਵਨੁ ਸਮਾਇਆ। ਜੋਤੀ ਮੈ ਜੋਤਿ ਰਲ ਜਾਇਆ। ਪਵਨੈ ਮਹਿ ਪਵਨੁ ਸਮਾਇਆ। ਜੋਤੀ ਮੈ ਜੋਤਿ ਰਲ ਜਾਇਆ। ਪਵਨੈ ਮਹਿ ਪਵਨੁ ਸਮਾਇਆ। ਜੋਤੀ ਮੈ ਜੋਤਿ ਰਲ ਜਾਇਆ। ਜੋਤੀ ਮੈ ਜੋਤਿ ਰਲ ਜਾਇਆ। ਮਾਟੀ ਮਾਟੀ ਹੋਈ ਏਕ।
ਮਾਟੀ ਮਾਟੀ ਹੋਈ ਏਕ।
ਮਾਟੀ ਮਾਟੀ ਹੋਈ ਏਕ। ਰੋਵਣ ਹਾਰੇ ਕੀ ਕਵਨ ਟੇਕ। ਰੋਵਣ ਹਾਰੇ ਕੀ ਕਵਨ ਟੇਕ। ਪਵਨੈ ਮਹਿ ਪਵਨੁ ਸਮਾਇਆ।
ਜੋਤ ਰਲ ਜਾਇਆ।
ਪਵਨੈ ਮਹਿ ਪਵਨੁ ਸਮਾਇਆ। ਜੋਤੀ ਮੈ ਜੋਤਿ ਰਲ ਜਾਇਆ। ਕੌਣ ਮੁਆ ਰੇ ਕੌਣ ਮੁਆ। ਕੌਣ ਮੁਆ ਰੇ ਕੌਣ ਮੁਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ।
ਗਿਆਨੀ ਮਿਲ ਕਰੋ ਵਿਚਾਰਾ।
ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ।
ਗਿਆਨੀ ਮਿਲ ਕਰੋ ਵਿਚਾਰਾ।
ਇਹ ਤਉ ਚਲਤ ਭਇਆ, ਇਹ ਤਉ
ਚਲਤ ਪਿਆ।
ਪਵਨੈ ਮਹਿ ਪਵਨੁ ਸਮਾਇਆ, ਜੋਤੀ ਮੈ ਜੋਤਿ ਰਲ
ਜਾਇਆ।
ਪਵਨੈ ਮਹਿ ਪਵਨੁ ਸਮਾਇਆ, ਜੋਤੀ ਮੈ ਜੋਤਿ ਰਲ ਜਾਇਆ। ਅਗਲੀ ਕਿਛ ਖਬਰ ਨਾ ਪਾਈ। ਅਗਲੀ ਕਿਛ
ਖਬਰ ਨ ਪਾਈ।
ਰੋਵਣ ਹਾਰ ਵੀ ਉਠ ਸਿਧਾਈ, ਰੋਵਣ ਹਾਰ
ਉਠ ਸਿਧਾਈ।
ਭਰਮ ਮੋਹ ਕੇ ਬਾਂਧੇ ਬੰਧ। ਭਰਮ ਮੋਹ ਕੇ ਬਾਂਧੇ ਬੰਧ, ਸੁਪਨ ਪਿਆ ਪਖਲਾਈ ਅੰਧ।
ਪਿਆ ਬਖਲਾਏ ਅੰਧਾ।
ਭਰਮ ਮੋਹ ਕੇ ਬਾਧੇ ਬੰਧ, ਸੁਪਨ ਪਿਆ ਪਖਲਾਇ ਅੰਧ।
ਅਗਲੀ ਕਿਛ ਖਬਰ ਨਾ ਧਾਈ, ਰੋਵਣ ਹਾਰ ਕੀ ਉਠ ਸਿਧਾਈ। ਭਰਮ ਮੋਹ ਕੇ ਬਾਂਧੇ ਬੰਦ, ਸੁਪਨ ਪਿਆ ਪਖਲਾਏ ਅੰਧ। ਇਹੋ ਤਾਂ ਰਚਨ ਰਚਿਆ ਕਰਤਾ, ਆਵਤ ਜਾਵਤ ਹੁਕਮ ਅਪਾਰ। ਧੰਨ ਗੁਰੂ ਅਰਜਨ ਪਾਤਸ਼ਾਹ ਬੜੇ ਹੀ ਸੋਹਣੇ ਸੁਚੱਜੇ ਢੰਗ ਨਾਲ ਇਹਨਾਂ ਪੰਕਤੀਆਂ ਦਾ ਵਰਣਨ ਕਰਦੇ ਹਨ ਕਿ ਇਹ ਸਾਰੀ ਜੋ ਕੁਦਰਤ ਹੈ ਸਾਜੀ ਹੋਈ, ਇਸ ਵਿੱਚ ਜਿਤਨੇ ਕੋ ਵੀ ਜੀਵ ਜੰਤੂ ਹਨ, ਭਾਵੇਂ ਉਹ ਮਨੁੱਖ ਹੈ, ਭਾਵੇਂ ਕੀੜੀ ਹੈ, ਭਾਵੇਂ ਉਹ ਹਾਥੀ ਕਿਉਂ ਨਾ ਹੋਵੇ, ਇਹ ਸਾਰੇ ਉਸੇ ਦੇ ਰਚੇ ਹੋਏ ਹਨ। ਉਹ ਆਪ ਆਪਣੇ ਮਾਲਕ, ਇਹ ਸਾਰੀ ਚੀਜ਼ਾਂ ਉਸੇ ਦੇ ਰਜ਼ਾ ਵਿੱਚ ਚੱਲਦੀਆਂ ਹਨ। ਜਿਤਨਾ ਕੁ ਸਮਾਂ ਉਸ ਸਰੀਰ ਵਿੱਚ ਆਉਂਦਾ ਹੈ, ਆਪਣਾ ਸਮਾਂ ਪੂਰਾ ਕਰਕੇ ਇਸ ਸੰਸਾਰ ਤੋਂ ਕੂਚ ਕਰਦਾ ਹੈ। ਪਵਨੈ ਮਹਿ ਪਵਨੁ ਸਮਾਇਆ, ਜੋਤੀ ਮੈ ਜੋਤਿ ਰਲ ਜਾਇਆ। ਹਵਾ ਦੇ ਦੋ ਤੱਤ ਹਨ, ਉਹ ਹਵਾ ਵਿੱਚ ਹੀ ਮਿਲਣਗੇ। ਜੋ ਦੀ ਸਰੀਰਕ ਜੋਤ ਹੈ, ਇਹ ਸਿਰਫ ਦੇਹੀ ਖਤਮ ਹੋ ਸਕਦੀ ਹੈ, ਪਰ ਉਹ ਆਤਮਾ ਨਹੀਂ ਮਰ ਸਕਦੀ। ਜਿਵੇਂ ਇਸ ਸਰੀਰ ਚੋਂ ਇੱਕ ਰੂਹ ਨਿਕਲਦੀ ਹੈ, ਉਹ ਨਾਲ ਹੀ ਨਾਲ ਆਪਣੇ ਲੇਖੇ ਜੋਖੇ ਅਨੁਸਾਰ ਅਗਲੇ ਜੋਨ ਵਿੱਚ ਪਹੁੰਚ ਜਾਂਦੀ ਹੈ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕੌਣ ਟੇਕ। ਜਿਹੜੇ ਮਿੱਟੀ ਦੇ ਤੱਤ ਹਨ, ਉਹ ਮਿੱਟੀ ਵਿੱਚ ਮਿਲਣਗੇ। ਰੋਣ ਦਾ ਪਿੱਛੇ ਕੋਈ ਲਾਭ ਨਹੀਂ। ਇਹ ਅਸਲ ਸੱਚਾਈ ਹੈ। ਇਸ ਨੂੰ ਸੰਸਾਰ ਵਿੱਚ ਭਾਵੇਂ ਰਾਜੇ ਤੋਂ ਵੱਡਾ ਰਾਜਾ ਹੋਵੇ, ਭਾਵੇਂ ਬਾਦਸ਼ਾਹ ਕਿਉਂ ਨਾ ਹੋਵੇ, ਇੱਕ ਦੌਰ ਐਸਾ ਆਉਂਦਾ ਹੈ ਜੋ ਇਹਨਾਂ ਨੂੰ ਵੀ ਭੋਗਣਾ ਪੈਂਦਾ ਹੈ। ਭਾਵੇਂ ਸੰਸਾਰ ਤੇ ਇੱਕ ਪੀਲਾ ਹੋਵੇ ਤਾਂ ਭਾਵੇਂ ਹਾਥੀ, ਉਹ ਗੱਜ ਹੋਵੇ।
ਇਹ ਤੋ ਰਚਨ ਰਚਿਆ ਕਰਤਾ, ਆਵਤ ਜਾਵਤ ਹੁਕਮ ਅਪਾਰ। ਭਰਮ ਮੋਹ ਕੇ ਬਾਂਧੇ ਬੰਧ, ਸੁਪਨ ਪਿਆ ਪਖਲਾਏ ਅੰਧ। ਇਹ ਭਰਮ ਹੈ, ਭਰਮ ਮੋਹ ਕੇ ਬਾਂਧੇ ਬੰਧ। ਇਹ ਐਸਾ ਭਰਮ ਹੈ, ਮੋਹ ਦਾ ਭਰਮ ਹੈ ਜੋ ਇਸ ਸਰੀਰ ਨੂੰ ਲੱਗਾ ਹੈ। ਸੁਪਨ ਪਿਆ ਪਖਲਾਏ ਅੰਧ। ਇਹ ਤੋ ਰਚਨ ਰਚਿਆ ਕਰਤਾ, ਆਵਤ ਜਾਵਤ ਹੁਕਮ ਅਪਾਰ, ਆਵਤ ਜਾਵਤ
ਹੁਕਮ ਅਪਾਰ।
ਨੈ ਕੋ ਮੂਆ ਨਾ ਮਰਣੈ ਜੋਗ।
ਨੈ ਕੋ ਮੂਆ ਨ ਮਰਣੈ ਜੋਗ।
ਨੈ ਕੋ ਮੂਆ ਨ ਮਰਣੈ ਜੋਗ।
ਕੋ ਮੂਆ ਨ ਮਰਣੈ ਜੋਗ।
ਨੈ ਬਿਨਸੈ ਅਬਿਨਾਸੀ ਹੋਗ।
ਬਿਨਸੈ ਅਬਿਨਾਸੀ ਹੋਗ।
ਪਵਨੈ ਮਹਿ ਪਵਨੁ ਸਮਾਇਆ, ਜੋਤੀ ਮੈ ਜੋਤਿ ਰਲ ਜਾਇਆ। ਪਵਨੈ ਮਹਿ ਪਵਨੁ ਸਮਾਇਆ,
ਜੋਤੀ ਮੈਂ ਜੋਤ ਰਲ ਜਾਇਆ।
ਜੋ ਇਹੋ ਜਾਣੋ ਸੋ ਇਹੋ ਨਾਹੀ। ਜੋ ਇਹੋ ਜਾਣੋ ਸੋ ਇਹੋ ਨਾਹੀ। ਜਾਣਨ ਹਾਰੇ ਕੋ ਬਲ ਜਾਉ। ਜਾਣਨ ਹਾਰੇ ਕੋ ਬਲ ਜਾਉ।
ਕਹੋ ਨਾਨਕ ਗੁਰ ਭਰਮ ਚੁਕਾਇਆ।
ਨਾਨਕ ਗੁਰ ਭਰਮ ਚੁਕਾਇਆ।
ਕਹੋ ਨਾਨਕ ਗੁਰ ਭਰਮ ਚੁਕਾਇਆ।
ਨਾਨਕ ਗੁਰ ਭਰਮ ਚੁਕਾਇਆ।
ਨਾ ਕੋਈ ਮਰੈ ਨਾ ਆਵੈ ਜਾਇਆ। ਨਾ ਕੋਈ
ਮਰੈ ਨ ਆਵੈ ਜਾਇਆ।
ਪਵਨੈ ਮਹਿ ਪਵਨ ਸਮਾਇਆ।
ਜੋਤ ਰਲ ਜਾਇਆ।
ਪਵਨੈ ਮਹਿ ਪਵਨ ਸਮਾਇਆ।
ਜੋਤੀ ਮੈ ਜੋਤ ਰਲ ਜਾਇਆ।
ਮਾਟੀ ਮਾਟੀ ਹੋਈ ਏਕ।
ਮਾਟੀ ਮਾਟੀ ਹੋਈ ਏਕ।
ਮਾਟੀ ਮਾਟੀ ਹੋਈ ਏਕ। ਰੋਵਣ ਹਾਰੇ ਕੀ ਕਵਨ ਟੇਕ।
ਰੋਵਣ ਹਾਰੇ ਕੀ ਕਵਨ ਟੇਕ।
ਪਵਨੈ ਮਹਿ ਪਵਨ ਸਮਾਇਆ।
ਜੋਤੀ ਜੋਤ ਰਲ ਜਾਇਆ।
ਜਾਇਆ। ਪਵਨੈ ਮਹਿ ਪਵਨ ਸਮਾਇਆ। ਜੋਤੀ ਮੈ ਜੋਤ ਰਲ ਜਾਇਆ। ਜੋਤੀ ਮੈ ਜੋਤ ਰਲ ਜਾਇਆ। ਜੋਤੀ ਮੈ ਜੋਤ ਰਲ ਜਾਇਆ। ਵਾਹਿਗੁਰੂ।